ਤੁਸੀਂ ਨਹੀਂ ਫੜਦੇ ਕਿਉਂਕਿ ਇਹ estrati ਉਹਦੇ ਬਾਰੇ ਤਾਂ ਡਾਕਟਰ ਚੀਮਾ ਜੀ ਤੇ ਆਪਣਾ ਪਾਰਟੀ ਦੇ ਪ੍ਰਧਾਨ ਸਾਹਿਬ ਦੱਸ ਸਕਦੇ ਕੋਈ ਮਜਬੂਰੀ ਹੋਣੀ ਘਰੇਲੂ ਮੈਨੂੰ ਪਤਾ ਨਹੀਂ ਗੱਲ ਪਤਾ ਲੱਗੂਗੀ ਫਿਰ ਜ਼ਰੂਰ ਦੱਸਾਂਗੇ ਅੱਜ ਆਮ ਆਦਮੀ ਪਾਰਟੀ ਸ਼ਾਮਲ ਹੋ ਗਿਆ ਹਾਂਜੀ ਉਹ ਮੇਰਾ ਵੀ ਕੀ ਇੱਥੇ ਹੋ ਗਿਆ ਇੱਕ ਲੀਡਰ ਸ਼ਾਮਲ ਹੁੰਦਾ ਇਹਦੇ ਮਤਲਬ ਨਹੀਂ ਕਿ ਲੋਕ ਸ਼ਾਮਲ ਹੋ ਗਏ ਪਹਿਲਾਂ ਵੀ ਇਹ ਜਿਹੇ ਸ਼ਮੂਲੀਅਤ ਬੜੇ ਵੱਡੇ ਪੱਧਰ ਤੇ ਹੋਈਆਂ ਨੇ ਮਗਰ ਰਿਜ਼ਲਟ ਕੁਝ ਹੋਰ ਆਇਆ ਲੋਕ ਮੌਕਾ ਪ੍ਰਸਤ ਜਾਂ ਸਰਕਾਰਾਂ ਦੇ ਦਬਾਅ 'ਚ ਆਉਣ ਵਾਲੇ ਲਈ ਪੰਜਾਬ ਦੇ ਲੋਕ ਬੜੇ ਦ੍ਰਿੜ ਇਰਾਦੇ ਦੇ ਨੇ ਬਦਲਾਵ ਦਾ ਸੰਤਾਪ ਹੰਡਾਰੇ ਆ ਲੀਡਰਾਂ ਦੀ ਕੋਈ ਮਜਬੂਰੀ ਹੋ ਸਕਦੀ ਆ ਲੋਕਾਂ ਦੀ ਮਜਬੂਰੀ ਕੋਈ ਤੁਸੀਂ ਦਲ ਬਦਲਵਾ ਦੀ ਰਾਜਨੀਤੀ ਨੂੰ ਕਿਸ ਤਰ੍ਹਾਂ ਵੇਖਦੇ ਹੋ ਤੁਸੀਂ ਕਿਸ ਤਰ੍ਹਾਂ ਵੇਖਦੇ ਹੋ ਦਲ ਬਦਲਵਾ ਦੀ ਰਾਜਨੀਤੀ ਨੂੰ ਕਿ ਦਲ ਬਦਲ ਜਾਣਾ ਮੈਂ ਸਮਝਦਾ ਲੋਕ ਸਬਕ ਸਿਖਾਉਣਗੇ ਜੀ ਕਿ ਕੋਈ ਪੰਜਾਬ ਵਾਸਤੇ ਕੀ ਦੇਸ਼ ਵਾਸਤੇ ਕੀ ਦੁਨੀਆ ਵਾਸਤੇ ਬੜਾ ਖਤਰਨਾਕ ਸੰਕੇਤ ਹੈ ਔਰ ਇਸ ਗੱਲ ਤੋਂ ਅੰਦਾਜ਼ਾ ਲਾ ਲਓ ਕਿ ਦੋਵੇਂ ਪਾਰਟੀਆਂ ਭਾਜਪਾ ਦੇਸ਼ ਦੁਨੀਆ ਦੀ ਸਭ ਤੋਂ ਵੱਡੀ ਪਾਰਟੀ ਕਹਿੰਦੀ 400 ਪਾਰ ਕੈਂਡੀਡੇਟ ਲੱਭਦੇ ਨਹੀਂ ਸਭ ਕੋਈ ਇੱਧਰੋਂ ਫੜਿਆ ਕੋਈ ਉੱਧਰੋਂ ਫੜਿਆ ਬੰਦਾ ਤਾਂ ਆਪਦੇ ਕੋਲ ਹੈ ਕੋਈ ਨਹੀਂ ਇੱਧਰੋਂ ਇਹ ਕਹਿੰਦੇ 13 ਪਾਰ ਤੇ 13 ਪਾਰ ਵਾਲਿਆਂ ਨੂੰ ਵੀ ਨਹੀਂ ਬੰਦਾ ਕੋਈ ਲੱਭਦਾ ਹੁਣ ਵਜ਼ੀਰਾਂ ਨੂੰ ਟਿਕਟਾਂ ਦੇਣੀਆਂ ਪੈ ਗਈਆਂ ਜਿਹੜੀ ਆਮ ਆਦਮੀ ਦੀ ਗੱਲ ਕਰਦੇ ਸੀ ਇਸ ਲਈ ਲੋਕ ਦਲ ਬਦਲੂ ਦੀ ਪੋਲਿਟਿਕਸ ਨੂੰ ਝੂਠ ਦੀ ਪੋਲਿਟਿਕਸ ਨੂੰ ਮੌਕਾ ਪ੍ਰਸਤੀ ਦੀ ਪੋਲਿਟਿਕਸ ਨੂੰ ਲੋਕਾਂ ਨੇ ਪਹਿਲਾਂ ਵੀ ਸਬਕ ਸਿਖਾਇਆ ਅੱਜ ਵੀ ਸਬਕ ਸਿਖਾਉਣਗੇ ਸਰ ਸੁਚੇਸ਼ ਸਿੰਘ ਲਗਾਉਰ ਐਸਜੀਪੀਸੀ ਮੈਂਬਰ ਨੇ ਪ੍ਰੈਸ ਕਾਨਫਰੰਸ ਕਰਕੇ ਜੱਗੇ ਸਾਡੇ ਕੋਲ ਵੋਟਾਂ ਮੰਗਣ ਨਹੀਂ ਆਏ ਅਗਲੀ ਰੈਲੀ ਕਰਕੇ ਫੈਸਲਾ ਕਰਾਂਗੇ ਚਲੋ ਤੁਸੀਂ ਨਾ ਬਾਲੇ ਚਿੰਤਿਤ ਨਾ ਹੋ ਪ੍ਰੈਸ ਕਾਨਫਰੰਸਾਂ ਤਾਂ ਬੜੀਆਂ ਹੋ ਰਹੀਆਂ ਕਿਵੇਂ ਹੋ ਰਹੀਆਂ ਚਲੋ ਹਰੇਕ ਨੇ ਆਪ ਦੀ ਗੱਲ ਰੱਖਣੀ ਆ ਪਾਰਟੀ ਕੈਂਡੀਡੇਟ ਨੇ ਹਰੇਕ ਕੋਲ ਜਿਹੜਾ 19 ਲੱਖ ਵੋਟਰ ਹੈ ਜੀ ਇੱਥੋਂ ਦਾ 19 ਲੱਖ ਵੋਟਰਾਂ ਤੱਕ ਪਹੁੰਚ ਕਰਨੀ ਹੈ ਲੋਕਾਂ ਨੇ ਫੈਸਲਾ ਕਰਨਾ ਜਿੱਥੇ ਉਹਨਾਂ ਨੂੰ ਚੰਗਾ ਲੱਗਦਾ ਲੋਕ ਉਹਦਾ ਫੈਸਲਾ ਕਰਨਗੇ ਅਸੀਂ ਲੋਕਤੰਤਰ ਨੂੰ ਇਸ ਗੱਲ ਨੂੰ ਸਵੀਕਾਰ ਕਰਾਂਗੇ ਮਗਰ ਮੇਰਾ ਇਹ ਪੂਰਾ ਮੰਨਣਾ ਕਿ ਜਿਹੜਾ ਜਿਲੋਂ ਅਕਾਲੀ ਹੈ ਔਰ ਖੇਤਰੀ ਪਾਰਟੀ ਨੂੰ ਮਜ਼ਬੂਤ ਕਰਨਾ ਚਾਹੁੰਦਾ ਪੰਜਾਬ ਦੀ ਮਜ਼ਬੂਤੀ ਚਾਹੁੰਦਾ ਉਹ ਪਾਰਟੀ ਪਦਰਾ ਤੋਂ ਉੱਤੇ ਉੱਠ ਕੇ 1 ਜੂਨ ਜਿਹੜਾ ਜ਼ਮੀਰ ਦੀ ਆਵਾਜ਼ ਸੁਣੂ ਤੇ ਫੇਰ ਉਹ ਜਰੂਰ ਨਾ ਕਾਂਗਰਸ ਨੂੰ ਨਾ ਕਾਂਗਰਸ ਦੀ ਭਾਈਵਾਲ ਪਾਰਟੀ ਆਮ ਆਦਮੀ ਪਾਰਟੀ ਨੂੰ ਔਰ ਨਾ ਜਿਹਦੇ ਨਾਲ ਭਗਵੰਤ ਮਾਨ ਦਾ ਰਾਤ ਦਾ ਗੱਠ ਜੋੜ ਹੈ ਭਾਜਪਾ ਨੂੰ ਮੂੰਹ ਲਾਊਗਾ ਔਰ ਆਪਣੀ ਖੇਤਰੀ ਪਾਰਟੀ ਤੱਕੜੀ ਨੂੰ ਕਾਮਯਾਬ ਕਰੂ। ਕੁਝ ਵੇਖੇ ਜਿਹੜਾ ਫੌਜੀ ਹਾਦਸਾ ਹੋਇਆ ਜੀ ਉਹ ਚਰਨਜੀਤ ਚੰਨੀ ਹੁਰਾ ਨੇ ਵੀ ਇੱਕ ਬਿਆਨ ਦਿੱਤਾ ਹੈ ਕਿ ਪਹਿਲਾਂ ਪੁਲਵਾਮਾ ਅਟੈਕ ਕਰਵਾ ਦਿੱਤਾ ਗਿਆ ਸੀ ਇਹ ਸਟੰਟ ਬਾਜ਼ੀ ਹੈ ਜਿਹੜਾ ਹੁਣ ਵੀ ਇਹ ਸਟੰਟ ਬਾਜ਼ੀ ਹੈ ਜੀ। ਤੇ ਕੋਈ ਚੰਨੀ ਸਾਹਣਾ ਜੀ ਬਹੁਤ ਕੁਝ ਕਹਿ ਗਏ ਆ। ਔਰ ਜਿਨ੍ਹਾਂ ਦੇ ਯਾਰ ਹੰਨੀ ਤੇ ਮੰਨੀ ਹੋਣ ਉਹ ਚੰਨੀ ਕੀ ਕਵੇ ਜਾਂ ਜਿਹੜਾ ਚੰਨੀ ਕਹਿੰਦਾ ਹੋਵੇ ਉਹਦੇ ਨਾਲ ਦੇ ਸਾਥੀ ਉਹਦੇ ਐਮਐਲਏ ਉਹਦੇ ਬਾਰੇ ਕਹਿੰਦਾ ਚੰਦੀ ਕਰਦਾ ਚੰਗੀ ਗੱਲ ਕੀ ਗੰਦੀ ਗੱਲ ਹੈ ਤੁਸੀਂ ਲਾ ਲਓ ਮੈਂ ਤਾਂ ਉਹੀ ਕਹੂੰਗਾ ਕਿ ਸੋਚ ਕੇ ਗੱਲ ਕਰੇ ਤੇ ਚੰਗਾ ਅੱਗੇ ਇਨੂੰ ਕਾਰੀ ਵਿਧਾਨ ਸਭਾ 'ਚ ਪੁੱਛਿਆ ਸੀ ਕਾਂਗਰਸ ਦੀ ਪ੍ਰਾਪਤੀ ਦੱਸ ਤੇ ਕਹਿੰਦਾ ਜਿੰਨੇ ਪੱਛ ਕਾਂਗਰਸ ਨੇ ਲਾਏ ਆ ਉਹਨੂੰ ਵੀ ਪ੍ਰਾਪਤੀ ਦੱਸਦਾ ਐ ਸੋ ਮੇਰਾ ਵੀਰ ਕੁਝ ਬੋਲ ਸਕਦਾ ਉਹਨੂੰ ਇੰਨੀ ਗੰਭੀਰਤਾ ਨਾਲ ਨਾ ਲਓ ਮਗਰ ਮੈਂ ਇਹ ਜੇ ਬਿਆਨਾਂ ਦੀ ਨਖਿੱਧੀ ਕਰਦਾ ਜਿਹੜੀ ਸਾਡੀ ਫੌਜੀਆਂ ਦੀ ਸ਼ਹਾਦਤ ਨੂੰ ਫੌਜੀਆਂ ਦੀ ਕੁਰਬਾਨੀ ਨੂੰ ਨੀਵਾ ਵਿਖਾਉਣ ਦੀ ਗੱਲ ਕਰੇ ਇਹ ਪੋਲਿਟਿਕਸ ਕਾਂਗਰਸ ਦੀ ਯਾਰ ਚੰਨੀ ਸਾਹਿਬ ਨੂੰ ਇਸ ਗੱਲ ਤੋਂ ਮਾਫੀ ਮੰਗਣੀ ਚਾਹੀਦੀ ਜਦੋਂ ਸ਼ਹਾਦਤ ਪਿੱਛੇ ਸਿਆਸਤ ਕੀਤੀ ਜਾ ਰਹੀ ਹੈ ਬਿਆਨ ਬਦਿਆ ਸੈਸਸ ਤੋਂ ਨਹੀਂ ਚਲੀ ਗਈ ਨਹੀਂ ਚੰਨੀ ਮਾਫੀ ਮੰਗੇ ਔਰ ਸ਼ਹਾਦਤ ਉੱਤੇ ਕੋਈ ਪੋਲਿਟਿਕਸ ਨਹੀਂ ਹੋ ਸਕਦੀ ਮਗਰ ਜਿਹੜੀ ਸ਼ਹਾਦਤ ਨੂੰ ਛੋਟਾ ਵਿਖਾਉਣ ਦੀ ਕੋਸ਼ਿਸ਼ ਕਰੇ ਨੀਵਾ ਵਿਖਾਉਣ ਦੀ ਕੋਸ਼ਿਸ਼ ਕਰੇ ਉਹ ਵੀ ਸਾਬਕਾ ਮੁੱਖ ਮੰਤਰੀ ਹੋਵੇ ਤੇ ਮੈਂ ਸਮਝਦਾ ਇਹ ਤੋਂ ਸ਼ਰਮ ਦੀ ਗੱਲ ਕੋਈ ਨਹੀਂ ਔਰ ਕਾਂਗਰਸ ਪਾਰਟੀ ਨੂੰ ਇਸ ਗੱਲ ਦਾ ਨੋਟਿਸ ਲੈਂਦਿਆਂ ਹੋਇਆਂ ਉਹਦੇ ਤੇ ਐਕਸ਼ਨ ਲੈਣਾ ਚਾਹੀਦਾ ਜੇ ਨਹੀਂ ਲਊਗੀ ਤੇ ਮੈਂ ਸਮਝੂਗਾ ਕਿ ਕਾਂਗਰਸ ਉਹਦੇ ਬਿਆਨ ਨਾਲ ਸਹਿਮਤ ਹੈ ਜਿਹੜੀ ਫੌਜੀਆ ਨੂੰ ਜਾਂ ਸ਼ਹਾਦਤ ਦੇਣ ਵਾਲੇ ਸਾਡੇ ਸੂਰਬੀਰਾਂ ਦਾ ਅਪਮਾਨ ਕਰ ਰਹੀ ਹੈ ਹਾਲੋ ਬਰ ਇੰਡੀਆ ਚ ਗੱਠਜੋੜ ਹੈ ਕਾਂਗਰਸ ਆਪ ਉਹ ਇੱਥੇ ਨਹੀਂ ਨਹੀਂ ਇੱਥੇ ਵੀ ਗੱਠਜੋੜ ਹੈ ਜੀ ਇਹ ਸਾਰੀਆਂ ਟਿਕਟਾਂ ਕਾਂਗਰਸ ਦੀਆਂ ਤੇ ਆਮ ਆਦਮੀ ਪਾਰਟੀ ਦੀ ਭਗਵੰਤ ਮਾਨ ਦੀ ਮਨਜ਼ੂਰੀ ਤਹਿਤ ਹੀ ਦਿੱਤੀਆਂ ਗਈਆਂ ਨੇ ਜਿੰਨੇ ਵੀ ਕੈਂਡੀਡੇਟ ਲੜ ਰਹੇ ਦੇਖੋ ਇਹ ਲੋਕ ਐਡੇ ਮੂਰਖ ਨਹੀਂ ਕਿ ਦੇਸ਼ ਪਰਚੇ ਤੁਸੀਂ ਜਾ ਕੇ ਕਾਂਗਰਸ ਲਈ ਭਗਵੰਤ ਮਾਨ ਵੋਟਾਂ ਮੰਗ ਰਿਹਾ ਕਾਂਗਰਸ ਝਾੜੂ ਲਈ ਮੰਗ ਰਹੀ ਹੈ ਤੇ ਪੰਜਾਬ ਚ ਕਿਹੜਾ ਨੁਕਸ ਪੈ ਜਾਣਾ ਕਿਉਂਕਿ ਦੋਵਾਂ ਦੇ ਲੀਡਰ ਰਾਹੁਲ ਗਾਂਧੀ ਤੇ ਕੇਜਰੀਵਾਲ ਆਪਸ ਚ ਇਹਨਾਂ ਦੀ ਸਾਂਝ ਕੀ ਹੈ ਇਹ ਤਾਂ ਦਿੱਲੀ ਤੇ ਜਿਹੜੀ ਰੈਲੀ ਹੋਈ ਸੀ ਉਸ ਗੱਲ ਨੇ ਸਿਤਕਰਤਾ ਜਦੋਂ ਇਹ ਭਗਵੰਤ ਮਾਨ ਜੀ ਕਹਿ ਰਹੇ ਸੀ ਕਿ ਸੋਨੀਆ ਗਾਂਧੀ ਦੀ ਕਿੰਨੀ ਵੱਡੀ ਕੁਰਬਾਨੀ ਆ ਤੇ 1 ਜੂਨ ਭੁੱਲ ਗਿਆ ਫਿਰ ਭਗਵੰਤ ਮਾਨ ਜਿਹੜਾ ਕੁਛ 1 ਜੂਨ ਨੂੰ ਹੋਇਆ ਹਜ਼ਾਰਾਂ ਲੱਕਾਂ ਦੀ ਗਿਣਤੀ ਚ ਲੋਕ ਸ਼ਹੀਦ ਕਰਤੇ ਗਏ ਸ੍ਰੀ ਹਰਮੰਦਰ ਸਾਹਿਬ ਤੇ ਅਟੈਕ ਕਰਤਾ ਗਿਆ ਕਿ ਉਸ ਕੱਲ ਨੂੰ ਫੇਰ ਸਹੀ ਠਰਾ ਰਹੇ ਭਗਵੰਤ ਮਾਨ ਇਸ ਲਈ ਇਹ ਗੱਠ ਜੋੜ ਆਲੇ ਦਿਨ ਚ ਆਪ ਨਾਲ ਰਾਤ ਨੂੰ ਭਾਜਪਾ ਨਾਲ ਤੇ ਪੰਜਾਬ ਨਾਲ ਧੋਖਾ ਉਹ ਚਿਹਰੇ ਨੰਗੇ ਹੋਰੇ